ਲੁਧਿਆਣਾ ਦੇ ਪੱਖੋਵਾਲ ਰੋਡ 'ਤੇ ਕੋਈ ਵਿਆਹ ਸੀ ਅਤੇ ਉੱਥੇ ਸੁਣਨ 'ਚ ਇਹ ਹੈ ਕਿ ਦੋ ਧਿਰਾਂ ਸੀ ਆਪਸ ਦੇ ਵਿੱਚ ਖੈਬੜ ਪਈਆਂ, ਗੋਲੀਆਂ ਚੱਲੀਆਂ, ਪੰਜਾਹ ਦੇ ਕਰੀਬ ਉੱਥੇ ਗੋਲੀਆਂ ਚੱਲੀਆਂ, ਦੋ ਜਣਿਆਂ ਦੀ ਉੱਥੇ ਮੌਤ ਵੀ ਹੋ ਗਈ। ਪਰ ਇੱਕ ਤਾਂ ਇਹ ਨਹੀਂ ਸਮਝ ਆ ਰਹੀ ਕਿ ਵਿਆਹ ਕੀ ਬਣ ਗਏ ਨੇ ਹੁਣ। ਕਈ ਵਾਰੀ ਤਾਂ ਉਡੀਕਦੇ ਹੁੰਦੇ ਆ ਕਿ ਯਾਰ ਬਹੁਤ ਥੱਕੇ ਆ ਜ਼ਿੰਦਗੀ ਦੇ ਕੰਮਾਂ ਕਾਰਾਂ ਤੋਂ, ਰੂਟੀਨ ਤੋਂ, ਕੋਈ ਵਿਆਹ ਸ਼ਾਦੀ ਆ ਜੇ, ਨਾਲੇ ਤਾਂ ਲੋਕਾਂ ਨੂੰ ਮਿਲ ਲਈਏ, ਨਾਲੇ ਥੋੜ੍ਹੇ ਫਰੈਸ਼ ਹੋ ਜਾਈਏ। ਪਰ ਹੁਣ ਤਾਂ ਮੈਨੂੰ ਲੱਗਦਾ ਵੀ ਡਰ ਹੀ ਆ ਵੀ ਪੈਲਸ ਦੇ ਵਿੱਚ ਕਿਤੇ ਕੁਛ ਹੋਰ ਹੀ ਨਾ ਹੋ ਜੇ। ਕਿੰਨੀਆਂ ਖਬਰਾਂ ਆਪਾਂ ਕਰਦੇ ਹਾਂ, ਇਹ ਕਹਾਣੀ ਦੇ ਵਿੱਚ ਵੀ ਸਮਝ ਨਹੀਂ ਆਈ ਵੀ ਉਹਨਾਂ ਨੇ ਉਸ ਜਗ੍ਹਾ ਨੂੰ, ਵਿਆਹ ਵਾਲੀ ਜਗ੍ਹਾ ਨੂੰ ਇੱਕ ਲੜਾਈ ਦਾ ਮੈਦਾਨ ਬਣਾ ਲਿਆ।
ਵਿਆਹ ਤੇ ਵੋਟਾਂ ਪੰਜਾਬ ਦੀਆਂ ਇਦਾਂ ਦੀਆਂ ਹੀ ਹੁੰਦੀਆਂ, ਮਤਲਬ ਕਿ ਚਾਹੇ ਵਿਆਹ ਚਾਹੇ ਵੋਟ ਆ, ਬਾ ਮਤਲਬ ਪਤਾ ਹੀ ਨਹੀਂ ਰਗੜਿਆ ਕਿੰਨੇ ਜਾਣਾ, ਰੌਲਾ ਕਿਹਦਾ ਤੇ ਰਗੜਾ ਕਿਹਦਾ।
ਹੂੰ ਜੀ। ਹੂੰ
ਹੁਣ ਇਹ ਜਿਹੜਾ ਵਿਆਹ ਸੀ, ਵਿਆਹ ਤੇ ਤੁਸੀਂ ਦੇਖਿਆ ਹੋਣਾ ਪ੍ਰਬੰਧ ਦੱਸਦੇ ਆ ਕਿ ਵਿਆਹ ਤੇ ਕਾਫੀ ਹਾਈ ਪ੍ਰੋਫਾਈਲ ਆ।
ਹਾਂ ਬਿਲਕੁਲ।
ਅੱਛਾ, ਉੱਥੇ ਇੱਕ ਵਿਧਾਇਕ ਸਾਹਿਬ ਵੀ ਪਹੁੰਚੇ ਹੋਏ ਸਨ ਆਮ ਆਦਮੀ ਪਾਰਟੀ ਦੇ, ਦੱਸਦੇ ਉਹਨੂੰ ਵੀ ਟੈਂਟ ਪਾੜ ਕੇ ਕੱਢ ਕੇ ਲੈ ਕੇ ਗਏ ਨੇ।
ਹੂੰ ਓਹੋ।
ਉਹ ਤਾਂ ਗਨ ਗੁਨਮੈਨ ਜਿਹੜੇ ਨਾਲ ਹੁੰਦੀ ਹੈ, ਸਿਕਿਉਰਿਟੀ ਹੁੰਦੀ ਆ, ਉਹਨਾਂ ਕਿਹਾ ਮਟਰ ਪਨੀਰ ਛੱਡੋ ਵਿਧਾਇਕ ਸਾਹਿਬ ਤੇ ਨਿਕਲ ਗਈ ਆਪਾਂ ਇੱਥੋਂ, ਬਈ ਬਹਿ ਬਹਿ ਕੇ ਨਿਕਲ ਜਾਓ।
ਹੂੰ ਹੂੰ ਜੀ ਜੀ ਜੀ। ਦੇਖੋ, ਮਾਹੌਲ ਕਿਸੇ ਵਾਸਤੇ ਵੀ ਖੁਸ਼ਗਵਾਰ ਨਹੀਂ ਹੈ, ਸਾਰਿਆਂ ਨੂੰ ਖਤਰਾ।
ਜਿਵੇਂ ਹਾਂ ਜੀ ਪੰਜਾਬੀ ਆਂਦੇ ਆ ਨਾ, ਚੱਲ ਓਏ ਸੇਵਕਾ ਇੱਥੇ ਦੇ ਕੰਮ ਖਤਰੇ ਵਾਲਾ ਹੀ, ਮਤਲਬ ਕਿ ਵਿਧਾਇਕ ਵੀ ਉੱਥੋਂ ਭੱਜ ਕੇ ਨਿਕਲਿਆ।
ਜੀ। ਜੀ।
ਮਾਹੌਲ ਤੁਸੀਂ ਦੇਖ ਲਓ।
ਹੂੰ
ਫਿਰ ਹੋਰ ਵੀ ਕੁਝ ਦੱਸਦੇ ਆ ਕਿ ਮੌਜ਼ਜ਼ ਲੋਕ ਉੱਥੇ ਆਏ ਸਨ, ਅੱਠ ਕੁ ਸੌ ਦੀ ਗੈਦਰਿੰਗ ਸੀ। ਹੁਣ ਜਿਹੜਾ ਇਹ ਮਾਮਲਾ ਹੈ, ਉਹ ਮਾਮਲਾ ਇਉਂ ਆ ਕਿ ਜਿਹੜਾ ਲਾੜਾ ਸੀ,
ਹੂੰ
ਦੱਸਦੇ ਆ ਕਿ ਲਾੜੇ ਨੇ ਇਨਵਾਈਟ ਕੀਤਾ ਸੀਗਾ ਦੋਨੇ ਧਿਰਾਂ ਨੂੰ।
ਹੂੰ
ਇਹ ਧਿਰਾਂ ਕਿਹੜੀਆਂ ਨੇ? ਇੱਕ ਧਿਰ ਆ ਅੰਕੁਰ ਦੀ, ਇੱਕ ਧਿਰ ਆ ਸ਼ੁਭਮ ਮੋਟੇ ਦੀ। ਜਿਹੜੇ ਲੁਧਿਆਣੇ ਤੋਂ ਜਾਣੂ ਨੇ, ਲੁਧਿਆਣੇ ਦੇ ਆ ਜਾਂ ਲੁਧਿਆਣੇ ਦੇ ਆਸ-ਪਾਸ ਦੇ ਆ, ਉਹਨਾਂ ਲਈ ਇਹ ਨਾਂ ਕੋਈ ਨਵੇਂ ਨਹੀਂ ਹੈਗੇ।
ਜੀ।
ਇਹ ਦੋ ਗਰੁੱਪ ਕਹਿ ਲਓ, ਗੈਂਗ ਕਹਿ ਲਓ, ਅੱਜ ਕੱਲ ਤੁਹਾਨੂੰ ਪਤਾ ਹਿਸਾਬ ਕਿਤਾਬ ਹੈ।
ਹੂੰ
ਇਹ ਆਪਦਾ ਆਪਦਾ ਗਲਬਾ ਵਧਾਉਣ ਵਾਸਤੇ, ਵਜੂਦ ਭਾਰਾ ਦਰਸਾਉਣ ਵਾਸਤੇ ਪਹਿਲਾਂ ਵੀ ਲੜੇ ਨੇ।
ਹੂੰ ਜੀ।
ਮਤਲਬ ਕਿ ਉੱਥੇ ਤੁਸੀਂ ਦੇਖੋਗੇ ਸਬਜ਼ੀ ਮੰਡੀ ਤੇ ਲੁਧਿਆਣੇ ਦੇ ਬਹੁਤ ਖੁਸ਼ ਹੈ। ਲੁਧਿਆਣੇ 'ਚ ਪੈਸਾ ਹੀ ਪੈਸਾ, ਤੁਹਾਨੂੰ ਪਤਾ ਹੀ ਆ।
ਹੂੰ ਬਿਲਕੁਲ।
ਲੁਧਿਆਣੇ 'ਚ ਚਾਹੇ ਮਲਾਈ ਕਿਸੇ ਨੇ ਕਿਸੇ ਮਹਿਕਮੇ 'ਚੋਂ ਖਾਣੀ ਆ, ਚਾਹੇ ਕਹਿ ਲਓ ਕਿ ਗੁੰਡਾਗਰਦੀ ਰਾਹੀਂ ਸਾਰਾ ਕੁਝ ਕੀਤਾ ਜਾ ਸਕਦਾ।
ਹੂੰ
ਉੱਥੇ ਮਲਾਈ ਮਲਾਈ ਕਹਿ ਸਕਦੇ ਆ ਆਪਾਂ, ਕਾੜਨੀ ਜਿਹੜੀ ਆ ਕਹਿ ਲਓ ਕਿ ਭਰੀ ਹੁੰਦੀ ਆ।
ਜੀ।
ਇਹ ਆਪਸ 'ਚ ਪਹਿਲਾਂ ਵੀ ਟਕਰਾਏ ਨੇ, ਸ਼ਾਇਦ ਚੌਵੀ ਦੇ ਵਿੱਚ ਵੀ ਇਹਨਾਂ ਦੀ ਆਪਸ 'ਚ ਦਵੱਲੀ ਫਾਇਰਿੰਗ ਹੋਈ ਆ।
ਹੂੰ ਹੂੰ
ਠੀਕ ਹੈ ਜੀ। ਇੱਥੇ ਆਏ ਨੇ ਦੋਵੇਂ ਧਿਰਾਂ ਜਦੋਂ ਆਮੋ ਸਾਹਮਣੇ ਹੋਈਆਂ ਤੇ ਇਹ ਆਪਸ ਦੇ ਵਿੱਚ ਤਲਖ ਹੋਏ।
ਹੂੰ
ਕੋਈ ਇਹਨਾਂ ਦਾ ਤਰਿਆਕਲ ਬੰਦਾ ਸੀ, ਉਹਨੇ ਬਿਠਾ ਲਏ
ਹੂੰ
ਬਿਠਾ ਲਏ ਜਿਸ ਵੇਲੇ ਤਾਂ ਇੱਕ ਨੇ ਆਪਦੇ ਨਾਲ ਦਿਆਂ ਨੂੰ ਫੋਨ ਉਦੋਂ ਤੱਕ ਕਰ ਦਿੱਤਾ ਸੀਗਾ।
ਹੂੰ।
ਠੀਕ ਹੈ ਜੀ। ਜਦੋਂ ਮੀਨਵਾਈਲ ਜਦੋਂ ਬੈਠੇ ਸਨ ਟੇਬਲ ਤੇ, ਤਾਂ ਇੱਕ ਬੰਨੀਓਂ ਮਤਲਬ ਕਿ ਫਾਇਰ ਕਰ ਦਿੱਤਾ ਗਿਆ, ਜਿਹੜਾ ਕਿ ਤਰਿਆਕਲ ਦੇ ਸ਼ਾਇਦ ਲੱਗਿਆ, ਉਹ ਦੂਜੇ ਪਾਸੇ ਵੀ ਹੋ ਗਏ।
ਹੂੰ।
ਤਾਂ ਮਤਲਬ ਕਿ ਉਧਰੋਂ ਦੇਖੋ ਚਾਣਚੱਕ ਜਿਹੜੇ ਉਹ ਬੰਦੇ ਸੀਗੇ ਉਹ ਪਹੁੰਚ ਗਏ ਜਿਹੜੇ ਪਿੱਛੋਂ ਆਉਣੇ ਸੀ, ਇੱਕ ਧਿਰ ਕੋਲ ਹੋਣਗੇ।
ਜੀ। ਹੂੰ।
ਫਿਰ ਉੱਥੇ ਕੰਮ ਚੱਲਿਆ ਜੀ ਸਾਰਾ। ਇਨਸਾਈਡ ਇਹੋ ਹੀ ਸਾਹਮਣੇ ਆ ਰਹੀ ਆ ਕਿ ਮੁੜ ਕੇ ਤੇ ਦੱਸਦੇ ਆ ਕਿ ਵੀ ਜਿਨ੍ਹਾਂ ਨੇ ਵੀਡੀਓ ਵਾਡੀਓ ਵੀ ਪਾਸੇ ਤੋਂ ਬਣਾਈਆਂ ਨਾ, ਉਹ ਵੀ ਮੁੜ ਕੇ ਹਿੱਲ ਗਏ ਵੀ ਇੰਨੀਆਂ ਗੋਲੀਆਂ, ਦੱਸਦੇ ਆ ਕਿ ਹਾਂਜੀ ਹਾਂਜੀ ਪੰਜਾਹ ਸੱਠ ਫਾਇਰ ਹੋਏ ਨੇ ਦੱਸਦੇ ਆ।
ਹੂੰ। ਜੀ, ਪੰਜਾਹ ਗੋਲੀਆਂ ਬਹੁਤ ਹੁੰਦੀਆਂ ਨੇ। ਹੂੰ।
ਤਾਂ ਮੁੜ ਕੇ ਤੇ ਜਿਹੜੇ ਵਿਆਹ ਵੇਖਣ ਆਏ ਸਨ ਮੇਲ, ਉਹ ਤਾਂ ਕੋਈ ਕੁਰਸੀਆਂ ਥੱਲੇ, ਮੇਜ਼ ਥੱਲੇ, ਸਮਝ ਤੋਂ ਬਾਹਰ ਹੋ ਗਈ ਗੱਲ ਵੀ
ਬਿਲਕੁਲ, ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਇਸ ਤਰ੍ਹਾਂ ਦਾ ਮਾਹੌਲ ਬਣ ਜੇ ਤੇ ਫਿਰ ਬੰਦਾ ਕੀ ਕਰੇ।
ਇਹ ਇਕੱਠ 'ਚ ਡਰ ਜ਼ਿਆਦਾ ਲੱਗਦਾ ਹੈ ਨਾ, ਤਾਂ ਇਸ ਕਰਕੇ ਭਾਈ ਉੱਥੇ ਤੇ ਫਿਰ ਹਫੜਾ ਦਫੜੀ, ਕਿੰਨੇ ਵਿਆਹ ਵੇਖਣਾ ਸੀਗਾ ਉੱਥੇ, ਤੇ ਫਿਰ ਜਾਨਾਂ ਬਚਾਉਣ ਦਾ ਖੌਅ ਪੈਦਾ ਹੋ ਗਿਆ।
ਜੀ। ਹੂੰ। ਜੀ।
ਤੇ ਦੱਸਦੇ ਆ ਕਿ ਉਤੋਂ ਬਾਅਦ ਪਤਾ ਲੱਗਿਆ ਕਿ ਇੱਕ ਤੇ ਲਾੜੇ ਦੀ ਮਾਸੀ ਮਰ ਗਈ,
ਹੂੰ।
ਨੀਰੂ ਸ਼ਾਇਦ ਉਹਦਾ ਨਾਮ ਸੀ। ਇੱਕ ਲਾੜੇ ਦਾ ਕੋਈ ਜਿਗਰੀ ਯਾਰ ਸੀ ਬਚਪਨ ਦਾ, ਉਹਦੇ ਬੱਚੇ ਛੋਟੇ ਛੋਟੇ, ਇੱਕ ਕੋਈ ਤਿੰਨ ਚਾਰ ਸਾਲ ਦਾ ਬੱਚਾ, ਇੱਕ ਕੋਈ ਸ਼ਾਇਦ ਡੇਢ ਦੋ ਸਾਲ ਦਾ।
ਜੀ। ਹੂੰ।
ਮਤਲਬ ਕਿ ਦੋ ਨਿਰਦੋਸ਼ ਬੰਦੇ ਮਰ ਗਏ।
ਓਹੋ, ਲੜਾਈ ਕਿਸੇ ਦੀ, ਆਇਆ ਕੋਈ, ਵਿਆਹ ਕਿਸੇ ਦਾ, ਹਨਾ, ਮਰਨ।
ਲੜਾਈ ਕਿਸੇ ਦੀ, ਵਿਆਹ ਕਿਸੇ ਦਾ, ਦੋਵਾਂ ਧਿਰਾਂ ਦਾ ਮਤਲਬ ਕਿ ਜਿਹੜਾ ਕਲੇਸ਼ ਹੋਇਆ ਉਹ ਨਿਰਦੋਸ਼ ਜਿਹੜੇ ਲੋਕ ਸੀਗੇ ਉਹਨਾਂ ਤੇ ਭਾਰੀ ਪੈ ਗਿਆ।
ਜੀ।
ਇਹ ਤੇ ਮੈਂ ਕਹਿੰਦਾ ਕਿ ਭਾਈ ਹੁਣ ਦੇਖੋ ਜਿੰਨੇ ਸੱਦੇ, ਵੈਸੇ ਤੇ ਦੱਸਦੇ ਕਿ ਲਾੜੇ ਤੇ ਵੀ ਸ਼ਾਇਦ ਮੁਕੱਦਮਾ ਹੋ ਗਿਆ, ਮੈਨੂੰ ਪਤਾ ਤਾਂ ਨਹੀਂ ਪਰ ਮੈਂ ਸੁਣ ਰਿਹਾ ਸੀਗਾ, ਕੋਈ ਤਸਦੀਕ ਤੇ ਨਹੀਂ ਹੈ।
ਹੂੰ। ਜੀ।
ਦੱਸਦੇ ਆ ਕਿ ਇੱਕ ਤੇ ਜਿਹੜੇ ਉੱਥੇ ਹੈਗੇ ਸੀਗੇ ਜੋ ਬੈਂਕੁਏਟ ਹਾਲ ਜਾਂ ਉਹ ਪੈਲਸ ਵਾਲੇ, ਉਹਨਾਂ ਤੇ ਤਾਂ ਹੋਣਾ ਹੀ ਹੋਣਾ,
ਹੂੰ। ਉਹਨਾਂ ਤੇ ਹੋਣਾ ਹੀ ਬਿਲਕੁਲ, ਅਸਲਾ ਅੰਦਰ ਆ ਗਿਆ ਉਹਨਾਂ ਦੇ।
ਅਸਲਾ ਅੰਦਰ ਆ ਗਿਆ। ਅਸ ਅੱਛਾ ਅਸਲਾ ਕੁਝ ਲਾਇਸੈਂਸੀ ਵੀ ਸੀ, ਠੀਕ ਹੈ ਨਾ ਜੀ।
ਹੂੰ।
ਤੇ ਦੱਸਦੇ ਆ ਕਿ ਮੁੜ ਕੇ ਤੇ ਉੱਥੇ ਪੰਤਾਲੀ ਬੋਰ ਦਾ ਵੀ ਅਸਲਾ ਚੱਲਿਆ ਨਜਾਇਜ਼ ਵੀ, ਬਹੁਤ ਭਾਰੀ ਨੁਕਸਾਨ ਹੋ ਹੋ ਸਕਦਾ ਸੀਗਾ ਸੁਖਮ ਸਾਹਿਬ।
ਜੀ। ਹੂੰ ਹੂੰ।
ਜਿਸ ਤਰ੍ਹਾਂ ਹੁਣ ਦੇਖੋ ਦੋ ਹਥਿਆਰਬੰਦ ਧਿਰਾਂ ਨੇ, ਦੋਵਾਂ ਦੇ ਕੋਲ ਤਗੜੇ ਵੈਪਨ ਆ, ਅੱਠ ਸੌ ਸੱਤ ਸੌ ਬੰਦਾ, ਹਜ਼ਾਰ ਬੰਦਾ, ਤਾਂ ਬਹੁਤ ਜਾਨੀ ਨੁਕਸਾਨ ਤੇ ਹੋ ਗਿਆ, ਇਹ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ।
ਹੂੰ। ਜੀ, ਬਹੁਤ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ ਇਸ ਤੋਂ ਵੀ ਜ਼ਿਆਦਾ। ਹੂੰ।
ਬਾਕੀ ਜੇ ਇਹਨਾਂ ਨੇ ਸੱਦੇ ਆ ਵਿਆਹ ਵਾਲਿਆ, ਤੇ ਇਹਨਾਂ ਨੇ ਮੂਰਖਤਾ ਕੀਤੀ ਹੈ।
ਹੂੰ।
ਤੁਸੀਂ ਇੱਕ ਧਿਰ ਨੂੰ ਇੱਕ ਇੱਕ ਦਿਨ ਸੱਦ ਲਓ, ਦੂਜੇ ਨੂੰ ਦੂਜੇ ਦਿਨ ਸੱਦ ਲਓ ਯਾਰ, ਵਿਆਹ ਆਪਣਾ ਦੋ ਤਿੰਨ ਦਿਨ ਚੱਲਦਾ ਹੀ ਹੈ ਨਾ, ਜਾਂ ਕਿਸੇ ਨੂੰ ਵੀ ਨਾ ਸੱਦੋ ਯਾਰ।
ਜੀ। ਬਿਲਕੁਲ। ਹੂੰ। ਜੀ।
ਦੱਸਦੇ ਆ ਕਿ ਇਹ ਜਿਹੜਾ ਲਾੜਾ ਸੀਗਾ ਨਾ, ਦਰਅਸਲ ਕੀ ਹੈ ਕਿ ਇਹ ਠੇਕੇਦਾਰ ਸੀ। ਅੱਜ ਮੈਂ ਮੇਲੇ ਮੂਲੇ ਨਹੀਂ, ਇਹਨਾਂ ਦੇ ਠੇਕੇ ਲੈਂਦਾ ਸੀਗਾ।
ਹੂੰ।
ਤਾਂ ਹੁਣ ਤੁਸੀਂ ਹਿਸਾਬ ਕਿਤਾਬ ਲਾ ਲਓ ਕਿ ਕੋਈ ਹੋ ਸਕਦਾ ਸਾਂਝ ਭਿਆਲੀ ਕੋਈ ਇਦਾਂ ਦੀ ਹੋਵੇ, ਹੁੰਦਾ ਹੀ ਆ ਤੁਹਾਨੂੰ ਪਤਾ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਤੇ ਜਿਹੜੇ ਇਸ ਤਰ੍ਹਾਂ ਦੇ ਯੋਜਕ ਹੁੰਦੇ ਆ, ਉਹਨਾਂ ਦਾ ਆਪਸ ਦੇ ਵਿੱਚ ਹੁੰਦਾ ਹੀ ਆ ਸਹਿਚਾਰਾ।
ਉਹ ਸਾਰਿਆਂ ਨੂੰ ਬਣਾ ਕੇ ਰੱਖਣ ਵਾਲਾ ਕੰਮ। ਹੂੰ ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਇਹ ਜਿਹੜਾ ਦੋਵਾਂ ਧਿਰਾਂ ਨੂੰ ਉੱਥੇ ਬੁਲਾ ਲੈਣਾ, ਤੇ ਉਹਨਾਂ ਨੇ ਅਗਾਂਹ ਫਿਰ ਇਹ ਨਹੀਂ ਸੋਚਿਆ ਕਿ ਯਾਰ ਦੁਸ਼ਮਣੀ ਸਾਡੀ ਤੇ ਚੱਲੀ ਆਈ ਆ ਤੇ ਅਗਾਂਹ ਚੱਲਦੀ ਰਹਿਣੀ ਆ, ਬਈ ਅਸੀਂ ਵਿਆਹ ਖਰਾਬ ਨਾ ਕਰੀਏ।
ਜੀ। ਬਿਲਕੁਲ।
ਵਿਆਹ ਕੀ ਆ, ਹੋਰ ਤੇ ਹੁਣ ਦੋ ਘਰ ਹੀ ਖਰਾਬ ਹੋ ਗਏ।
ਹੂੰ।
ਸੋ ਬਹੁਤ ਮੰਦਭਾਗੀ ਘਟਨਾ ਤੇ ਬਹੁਤ ਕੁਝ ਮੇਰੇ ਖਿਆਲ ਦੇ ਨਾਲ ਪੰਜਾਬੀਆਂ ਨੂੰ ਸਿੱਖਣ ਦੀ ਵੀ ਲੋੜ ਹੈ ਇਹਦੇ ਤੋਂ, ਠੀਕ ਹੈ ਨਾ ਜੀ, ਕਿ ਜੇ ਇਸ ਤਰ੍ਹਾਂ ਕਿਸੇ ਦੀ ਲਾਗ ਡਾਟ ਆ, ਠੀਕ ਹੈ ਨਾ, ਤੁਸੀਂ ਲਾਗ ਡਾਟ ਖਤਮ ਨਹੀਂ ਕਰਵਾ ਸਕਦੇ ਤਾਂ ਦੋਵਾਂ ਧਿਰਾਂ ਨੂੰ ਆਹਮੋ ਸਾਹਮਣੇ ਉੱਥੇ ਬਿਠਾਉਣ ਤੋਂ ਗੁਰੇਜ਼ ਹੀ ਕਰੋ।
ਜੀ ਜੀ। ਹੂੰ, ਬਿਲਕੁਲ ਬਿਲਕੁਲ, ਇਕੱਠੇ ਵੀ ਨਾ ਕਰੋ।
ਕੀ ਪਤਾ ਕਿਹੜੇ ਵੇਲੇ ਸਾਡੇ ਬੰਦੇ ਤੇ ਇਹੋ ਜਿਹੇ ਆ ਕਿ ਤੇ ਡੀਜੇ ਤੋਂ ਕਤਲ ਕਰ ਦਿੰਦੇ ਨੇ, ਵੀ ਆਹ ਗਾਣਾ ਨਹੀਂ ਆਹ ਲਾ, ਕਿੰਨੇ ਵਿਆਹਾਂ 'ਚ ਹੋਇਆ ਕੰਮ।
ਕਰ ਦਿੰਦੇ। ਬਿਲਕੁਲ, ਕਿੰਨੇ ਕਿੰਨੇ, ਹਾਂਜੀ।
ਤੋ ਇਸ ਵਾਸਤੇ ਇਹ ਸਾਰਾ ਕੁਝ ਉੱਥੇ ਹੋਇਆ ਜੇ, ਤੋ ਗੱਲ ਬਹੁਤ ਮੰਦਭਾਗੀ ਆ ਤੇ ਗੱਲ ਸੋਚਣ ਵਾਲੀ ਵੀ ਆ ਕਿ ਵਿਆਹਾਂ ਦਾ ਸੀਜ਼ਨ ਹਾਲੇ ਸ਼ੁਰੂ ਹੀ ਹੋਇਆ, ਕਿਤੇ ਇਹ ਵਿਸਾਖ ਤੱਕ ਹੀ ਚਲੇ ਜਾਂਦਾ ਗਾਂਹ, ਤੇ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ।
ਹੂੰ। ਹੂੰ। ਜੀ।
ਤੁਸੀਂ ਵੇਖਿਓ ਹੁਣ ਕਿਤੇ ਜਾਗੋ 'ਚ ਗੋਲੀ ਚਲਾ ਦੇਣੀ ਹੈ, ਕਿਤੇ ਕਿਤੇ, ਤਾਂ ਮਤਲਬ ਕਿ ਇਹ ਸਾਡੇ ਤਾਂ ਵਿਆਹ ਵੀ ਖੂਨੀ ਹੋ ਗਏ।
ਹੂੰ।
ਮੈਂ ਤਾਂ ਹੀ ਕਹਿੰਦਾ ਕਿ ਵਿਆਹ ਹੋਣ ਚਾਹੇ ਵੋਟਾਂ ਹੋਣ, ਬਾਈ ਜ਼ਰਾ ਬਚ ਕੇ ਮੋੜ ਦਿਓ, ਬਚ ਕੇ ਮੋੜ ਦਿਓ।
ਹੂੰ। ਹੂੰ, ਬਚ ਕੇ, ਬਿਲਕੁਲ ਬਿਲਕੁਲ ਭਾਈ, ਦੋਨੇ ਚੀਜ਼ਾਂ ਦਾ ਸੀਜ਼ਨ ਵੀ ਇਕੱਠਾ ਆ ਗਿਆ ਹੁਣ ਤੇ ਧਿਆਨ ਰੱਖੋ ਆਪਣਾ। ਤੇ ਬਿੱਕਰ ਸਿੰਘ ਜੀ, ਵਿਧਾਇਕ ਦੇ ਸੁਰੱਖਿਆ ਕਰਮੀਆਂ ਨੇ ਕਾਰਵਾਈ ਇਹੋ ਕੀਤੀ ਕਿ ਬਸ ਵਿਧਾਇਕ ਸਾਹਿਬ ਨੂੰ ਲੈ ਗਏ ਨੇ ਕੱਢ ਕੇ, ਉਹ ਇਹ ਵੀ ਵੱਡੀ ਗੱਲ ਹੋ ਗਈ ਆ।
ਹਾਂਜੀ, ਜ਼ੋਰਾਵਰ ਜੀ ਕਹਿ ਰਹੇ ਨੇ ਕਿ ਲਾੜੇ ਤੇ ਪਰਚਾ ਹੋ ਗਿਆ ਹੈ।
ਹੂੰ।
ਪਰਚਾ ਹੋ ਹੀ ਜਾਣਾ ਨਾ।
ਜੀ।
ਪਰਚਾ ਦੇਖੋ ਸੁਭਾਵਿਕ ਹੈ ਨਾ ਕਿ ਤੁਹਾਡੇ ਵਿਆਹ ਦੇ ਵਿੱਚ ਅਸਲਾ ਆ ਗਿਆ, ਪੈਲਸ ਵਾਲੇ ਵੀ ਰਗੜੇ ਗਏ, ਸਵਪਨ ਸ਼ਰਮਾ ਉੱਥੇ ਉਹਨੇ ਸਾਰੇ ਮਾਂਜ ਦੇਣੇ ਆ, ਠੀਕ ਹੈ ਨਾ ਜੀ।
ਜੀ। ਹੂੰ।
ਉਹ ਤੇ ਤਾਂ ਗੱਲ ਹੈ, ਕਾਰਵਾਈ ਚਾਹੀਦੀ ਹੈ ਜੀ, ਕਾਰਵਾਈ ਚਾਹੀਦੀ ਹੈ।
ਉਹ ਚਾਹੀਦੀ ਵੀ ਕਾਰਵਾਈ ਮਿੰਟੂ ਜੀ, ਜਿਸ ਤਰ੍ਹਾਂ ਦੇ ਅਸੀਂ ਮਾਹੌਲ ਪੈਦਾ ਕਰ ਰਹੇ ਹਾਂ।
ਇਹ ਤੇ ਬਹੁਤ ਮਤਲਬ ਕਿ ਕਮਾਲ ਦੀ ਗੱਲ ਹੈ ਨਾ ਕਿ ਭਈ ਅਸਲਾ ਖੁੱਲੇ ਰੂਪ ਦੇ ਵਿੱਚ ਤੁਰਿਆ ਜਾਂਦਾ ਤੇ ਜਿੱਥੇ ਅੱਛਾ ਉਦਾਂ ਤੁਸੀਂ ਤਿੱਤਰ ਮਾਰ ਜੀ ਚੱਕ ਕੇ ਕਿਤੇ ਫੋਟੋ ਖਿਚਾ ਲਓ ਤੇ ਇਹ ਪਰਚਾ ਕਰ ਦਿੰਦੇ ਨੇ।
ਹੂੰ। ਜੀ। ਹਾਂ, ਉਹ ਤਾਂ ਬਿਲਕੁਲ ਬਿਲਕੁਲ, ਫਿਰ ਲੱਭ ਲੈਂਦੇ ਨੇ।
ਵਿਆਹਾਂ ਸ਼ਾਦੀਆਂ 'ਚ ਲੋਕ ਚੱਕੀ ਫਿਰਦੇ ਆ ਨਾਲ, ਬੜਾ ਖਤਰਨਾਕ ਕੰਮ ਆ।
ਜੀ ਮਿੰਟੂ ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ ਸਾਰਿਆਂ ਦੀ ਨਾਲ ਜੁੜਨ ਵਾਸਤੇ, ਤੇ ਜਿਹੜੇ ਦੋਸਤ ਜੁੜੇ ਹੋਏ ਨੇ ਉਹਨਾਂ ਦਾ ਧੰਨਵਾਦ, ਪਰ ਜਿਹੜੇ ਨਹੀਂ ਜੁੜੇ ਉਹਨਾਂ ਤੱਕ ਪ੍ਰੋਗਰਾਮ ਥੋੜ੍ਹਾ ਸ਼ੇਅਰ ਕਰ ਦਿਓ, ਪ੍ਰੋਗਰਾਮ ਪਹੁੰਚਦਾ ਕਰ ਦਿਓ। ਦੋ ਕੁ ਹਫ਼ਤਿਆਂ ਤੋਂ ਆਪਾਂ ਥੋੜ੍ਹੇ ਜਿਹੇ ਠੰਡੇ ਚੱਲ ਰਹੇ ਹਾਂ, ਤੇ ਪਰ ਸਰਦੀ ਆਉਣ ਤੋਂ ਪਹਿਲਾਂ ਹੀ ਆਪਾਂ ਠੰਡੇ ਨਹੀਂ ਹੋਣਾ ਅਜੇ।
ਇੱਕ ਸੱਜਣ ਕਹਿ ਰਹੇ ਨੇ ਵਾਰ-ਵਾਰ ਕਿ ਸਰ ਪਲੀਜ਼ ਜੈਫਰੀ ਐਪਸਟੀਨ ਤੇ ਜ਼ਰੂਰ।